ਬਟਾਲਾ ਸ਼ਹਿਰ ਵਿੱਚ ਪਹਿਲੀ ਵਾਰ ਕੱਢੀ ਖਾਟੂ ਸ਼ਾਮ ਜੀ ਦੀ ਸ਼ੋਭਾ ਯਾਤਰਾ ਨਾਲ ਹੀ ਕੱਲ ਖਾਟੂ ਸ਼ਾਮ ਜੀ ਦੀ ਮੂrti ਸਥਾਪਨਾ ਵੀ ਕੀਤੀ ਜਾਵੇਗੀ ਜਦੋਂ ਇਸ ਸਬੰਧ ਵਿੱਚ ਖਾਟੂ ਸ਼ਾਮ ਜੀ ਦੇ ਭਗਤਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅੱਜ ਖਾਟੂ ਸ਼ਾਮ ਜੀ ਦੀ ਸ਼ੋਭਾ ਯਾਤਰਾ ਕੱਢੀ ਗਈ ਹੈ ਅਤੇ ਨਾਲ ਕੱਲ ਖਾਟੂ ਸ਼ਾਮ ਜੀ ਦੀ ਮੂrti ਸਥਾਪਨਾ ਵੀ ਕੀਤੀ ਜਾਵੇਗੀ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਹਾਂਜੀ ਸਾਰੇ ਗਾਮਪਰਤਾ ਨੂੰ ਜੈ ਸ਼੍ਰੀ ਰਾਮ ਜੈ ਸ਼੍ਰੀ ਸ਼ਾਮ ਸਾਰਿਆਂ ਨੂੰ ਇਸ ਜੋਤਿਆ ਦੇ ਵਿੱਚ ਮੰਦਰ ਬਣਨ ਦੀ ਲੱਖ ਲੱਖ ਵਧਾਈ ਹੋਏ ਸਾਰਿਆਂ ਨੂੰ ਬੇਨਤੀ ਹੈ ਕਿ 22 ਤਰੀਕ ਨੂੰ ਆਪਣੇ ਘਰ ਤੁਸੀਂ ਦੀਵਾਲੀ ਬਣਾਣੀ ਹੈ ਦੀਪਮਾਲਾ ਕਰਨੀ ਹੈ ਪ੍ਰਭੂ ਰਾਮ ਕਰਤ ਜੀ ਦਾ ਸੁੰਦਰ ਕਾਂਡ ਦਾ ਜਿਹੜਾ ਪਾਠ ਕਰੋ ਜੈ ਸ਼੍ਰੀ ਰਾਮ ਦਾ ਨਾਰਾ ਬੋਲੋ ਏਕ ਹੀ ਨਾਰਾ ਏਕ ਹੀ ਨਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਅੱਜ ਤੁਸੀਂ ਕੀ ਕਰ ਰਹੇ ਹੋ ਅੱਜ ਅਸੀਂ ਸ਼ਾਮ ਘਟੂ ਜੀ ਦੀ ਸ਼ੋਭਾ ਯਾਤਰਾ ਕਰਨ ਜਾ ਰਹੇ ਹਾਂ ਅੱਜ ਸ਼ਾਮ ਘਟੂ ਜੀ ਦੀ ਸਾਰੇ ਸ਼ਹਿਰ ਵਿੱਚ ਨਗਰ ਕੀਰਤਨ ਆ ਜਿਹੜਾ ਨਰਕੋਬਾ ਯਾਤਰਾ ਹੈ ਉਹਦੇ ਵਿੱਚ ਸਾਰਾ ਨਕੁੰਬ ਕਲਸ਼ ਜਿਹੜੇ ਲੈ ਕੇ ਜਾਣਾ ਹੈ ਔਰ ਕੱਲ ਮੂਰਤੀ ਸਥਾਪਨਾ ਹੋਏਗੀ ਪ੍ਰਾਰਟਿਕਸ਼ਟਾ ਕੀਤੀ ਜਾਏਗੀ ਔਰ ਲੰਗਰ ਪਹਾਰਾ ਚੱਲੇਗਾ ਜੈ ਸ਼੍ਰੀ ਇਹ ਪਹਿਲੀ ਵਾਰ ਹੋ ਰਿਹਾ ਜੀ ਇਹ ਜੀ ਮੈਂ ਨਹੀਂ ਕਹਿ ਸਕਦਾ ਪਹਿਲੀ ਵਾਰ ਹੀ ਕਿ ਬੜੇ ਬੜੇ ਭਗਤ ਨੇ ਆਉਂਦਾ ਸ਼ਾਮ ਜੀ ਦੇ ਪਰ ਸਾਡੇ ਬਟਾਲੇ ਚ ਪਹਿਲੀ ਵਾਰੀ ਜਿਹੜੀ ਹੈ ਉਪਰਾਲਾ ਹੋ ਚੱਲਾ ਹੈ ਬਬਲੀ ਮਹਾਜਨਾ ਸੋ ਕਿੱਦਾਂ ਦੇਖਦੇ ਹੋ ਕਿ ਅੱਜ ਕੱਲ੍ਹ ਯਾਤਰਾ ਕੱਢੀ ਜਾ ਰਹੀ ਤੇ ਬਟਾਲਾ ਦੇ ਵਿੱਚ ਪਹਿਲੀ ਵਾਰ ਮੂਰਤੀ ਸਥਾਪਨਾ ਹੋ ਰਹੀ ਖਟੂ ਸ਼ਾਮ। ਸਾਨੂੰ ਬਹੁਤ ਖੁਸ਼ੀ ਆ ਸਾਡੇ ਲੱੱਕੀ ਬਾਬਾ ਜੀ ਨੂੰ ਸਾਡੀ ਸਾਰੀ ਸੰਗਤ ਵੱਲੋਂ ਖਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਦੀ ਬਹੁਤ-ਬਹੁਤ ਵਧਾਈ ਹੋਵੇ। ਸਾਨੂੰ ਇੰਨੀ ਖੁਸ਼ੀ ਹੈ ਨਾ ਕਿ ਅਸੀਂ ਬਿਆਨ ਨਹੀਂ ਕਰ ਸਕਦੇ। ਪਹਿਲੀ ਵਾਰ ਸਾਡੇ ਸ਼ਹਿਰ ਬਟਾਲਾ ਦੇ ਵਿੱਚ ਖਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਹੋ ਰਹੀ ਆ। ਬਾਕੀ ਸਾਨੂੰ ਇਹ ਵੀ ਖੁਸ਼ੀ ਆ ਕਿ ਅੱਜ ਦੇ ਦਿਨ ਸਾਡੇ ਰਾਮਚੰਦਰ ਮਹਾਰਾਜ ਜੀ ਵੀ ਸਿੱਧਿਆਂ ਵਿੱਚ ਵਾਪਸ ਆ ਰਹੇ ਨੇ। ਇਸ ਖੁਸ਼ੀ ਦੇ ਵਿੱਚ ਸਾਰੇ ਘਰ ਘਰ ਦੀਪਕ ਮਾਲਾ ਜ਼ਰੂਰ ਕਰਨਾ ਤੇ ਸਾਰੇ ਸੰਗਤ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਮੇਰਾ ਨਾਮ ਸ਼ਮੀਖ ਪੁੱਜੀ ਮੈਂ ਪ੍ਰੈਜ਼ੀਡੈਂਟ ਵਿਸ਼ਵਾ ਸੋਲਿਊਸ਼ਨ ਜੀ ਤੇ ਅੱਜ ਵੀ ਸਾਡੀ ਜ਼ਿਲ੍ਹਾ ਗੁਰਦਾਸਪੁਰ ਪੰਜਾਬ ਮੈਂ ਕਹਿਣਾ ਚਾਹੁੰਦਾ ਜੀ ਕਿ ਜਿਸ ਤਰ੍ਹਾਂ 22 ਜਨਵਰੀ ਨੂੰ ਕੋਬਿ ਸ਼੍ਰੀ ਰਾਮ ਜੀ ਦੀ ਪ੍ਰਾਪਤ ਪ੍ਰਸਿੱਧਾ ਹੋ ਰਹੀ ਹੈ ਇਹਦੇ ਦੇ ਵਿੱਚ ਇੱਕ ਬੜੇ ਲੰਮੇ ਸਮੇਂ ਤੋਂ ਬਾਅਦ 550 ਸਾਲ ਦੇ ਬਾਅਦ ਇਹ ਜਿਹੜਾ ਸਾਨੂੰ ਉਸ ਦਾ ਪਰੇ ਦਿਨ ਜਿਹੜਾ ਹੈ ਨਹੀਂ ਜਾ ਰਿਹਾ ਮੈਂ ਬੇਦੀਰਾਂ ਵਿੱਚ ਸਾਰੇ ਆ ਕੇ ਸਾਰੇ ਸਰੇ ਹਿੰਦੁਸਤਾਨ ਵਾਸੀਆਂ ਕੇ ਬੇਦੀਰਾਂਗਾ ਕਿ ਉਹ ਕੱਲ ਦੇ ਦਿਨ ਜਿਸ ਤਰ੍ਹਾਂ ਮਲੇਗ ਆਪਣਾ ਭਾਈਚਾਰਕ ਨੂੰ ਪ੍ਰਾਂਤ ਰਿਸ਼ਤਾ ਹੋਣੀ ਹੈ ਉਹਨੂੰ ਦੀਵਾਲੀ ਨੂੰ ਮਨਾਓ ਦੀਵਾਲੀ ਨੂੰ ਮਨਾਓ ਆਪਣੇ ਘਰ ਦੇ ਵਿੱਚ ਦੀਵੇ ਬਾਲੋ ਲਾਈਟਾਂ ਲਾਓ ਰਾਕੇ ਜਰਾਉਣ ਮਿਠਾਈਆਂ ਮੰਨੋ ਜਿਸ ਤਰ੍ਹਾਂ ਪ੍ਰਭੂ ਸ਼੍ਰੀ ਰਾਮ ਜੀ ਦੀ ਪੂਜਾ ਹੁੰਦੀ ਹੈ ਦੀਵਾਲੀ ਵਾਲੇ ਦਿਨ ਉਸ ਤਰ੍ਹਾਂ ਹੀ ਪੂਜਾ ਕਰਨੋ ਸਾਰੇ ਨੂੰ ਮੈਂ 22 ਜਨਵਰੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਉਹ ਰਾਜ ਦਾ ਜਿਹੜਾ ਦਿਨ ਹੈ ਉਹ ਨਕੀ ਬਾਬਾ ਜੀ ਜਿਸ ਤਰ੍ਹਾਂ ਅ ਕਲੇ ਜਪਰਾ ਕੱਢ ਰਿਹਾ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਹੈ ਔਰ ਇਹਨਾਂ ਨੇ ਕੱਲ ਜਿਹੜੀ ਸਾਧੂ ਸ਼ਾਮੀ ਦੀ ਮੂਰਤੀ ਸਥਾਪਨਾ ਕਰਨੀ ਆਪਣੇ ਮੰਦਰ ਦੇ ਵਿੱਚ ਇਹਨਾਂ ਨੂੰ ਵੀ ਤੇ ਸਾਰੇ ਸ਼ਹਿਰ ਵਾਸੀਆਂ ਨੇ ਬਟਾਲਾ ਸ਼ਹਿਰ ਵਾਸੀਓ ਬਹੁਤ ਬਹੁਤ ਮੁਬਾਰਕਬਾਦ ਆ ਬੜਾ ਖੁਸ਼ੀਆਂ ਵਾਲਾ ਬੜਾ ਭਾਗਾ ਵਾਲਾ ਤੇ ਬੜਾ ਵਧੀਆ ਦਿਨ ਇਹਦੇ ਸਾਰੇ ਇਕੱਠੇ ਹੋ ਕੇ ਮਨਾਉਣਾ ਜੀ